ਹਾਂ, ਇਹ ਮਲਟੀ ਪਲੱਸ ਦੀ ਹੈ ਵੀਰ ਜੀ ਇਹ।
ਜੀ।
ਇਹਦਾ ਕੀ ਕਹਿੰਦੇ, ਝੋਨੇ 'ਚ ਪਾਓ ਚਾਹੇ ਸਬਜ਼ੀ 'ਚ ਪਾਓ, ਬਹੁਤ ਵਧੀਆ ਰਿਜ਼ਲਟ ਹੈ ਜੀ। ਸਮਝ ਲਓ ਜੇ ਅਗਰ ਆਪਣੀ ਕਨਾਲ ਬੀਜੀ 1 ਕਿਲੋ ਪੈਂਦੀ ਹੈ।
ਅੱਛਾ, ਇੱਕ ਕਨਾਲ ਚ 1 ਕਿਲੋ?
ਹਾਂ ਜੀ, ਹਾਂ, 1 ਕਿਲੋ।
ਅੱਛਾ।
ਰਿਜ਼ਲਟ, ਹਾਂ, ਰਿਜ਼ਲਟ ਇਹਦਾ ਬਹੁਤ ਟੌਪ ਆ। ਬਾਕੀ ਆ ਬਾਈ ਬੈਠੇ ਨੇ, ਇਹਨਾਂ ਨੇ ਪਾਈ ਵੀ ਆ।
ਅੱਛਾ।
ਆ ਦੱਸੀ।
ਅਸੀਂ ਵੀ ਪਾਈ ਆ।
ਹਾਂ ਜੀ।
ਵਧੀਆ ਰਿਜ਼ਲਟ ਮਿਲਿਆ?
ਐਡੀ ਐਡੀ ਹੋਈ ਖੜੀ ਪਨੀਰੀ ਜੀ, ਭੈਣ ਨੇ 15 ਮਹੀਨਾ ਨਹੀਂ ਹੋਇਆ ਜੀ ਬੀਜੀ ਨੂੰ।
ਅੱਛਾ, ਪਨੀਰੀ ਪੂਰੀ ਤਿਆਰ ਹੋ ਗਈ ਹੈ?
ਤਿਆਰ ਆ।
ਨਿੰਮ ਦੀ ਹੈ ਇਹ?
ਹਾਂ ਜੀ, ਹਾਂ, ਇਹ ਨਿੰਮ ਦੀ ਨਮੂਨੀ ਦੀ ਹੈ ਜੀ ਇਹ।
ਅੱਛਾ।
ਇਹ ਆਪਣੇ ਇਹਦੇ ਨਮੂਨੇ ਆ, ਬਾਕੀ ਹੋਰ ਚ ਆਈਟਮਾਂ ਬਹੁਤ ਪਾਈਆਂ ਨੇ।
ਠੀਕ ਆ।
ਦੇਸੀ ਆਈਟਮ ਆ। ਬਹੁਤ ਵਧੀਆ।
ਚੱਲ।
ਰਿਜ਼ਲਟ ਪੂਰਾ ਇੱਕ ਨੰਬਰ ਹੈ ਇਹਦਾ।
ਲਓ ਬਈ, ਬਾਈ ਕਹਿੰਦਾ ਰਿਜ਼ਲਟ ਇਹਦਾ ਪੂਰਾ ਇੱਕ ਨੰਬਰ। ਸੋ ਅੱਜ ਆਪਾਂ ਲੈ ਕੇ ਚੱਲਦੇ ਆਂ ਤੇ ਫਿਰ ਆਪਾਂ ਪਨੀਰੀ ਦੇ ਵਿੱਚ ਪਾਵਾਂਗੇ ਤੇ ਰਿਜ਼ਲਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਚੀਜ਼ ਵਧੀਆ, ਜੇ ਕਿਸੇ ਨੇ ਲੈਣੀ ਹੋਈ ਤਾਂ ਕਨੈਕਟ ਕਰ ਲਿਆ ਜੇ ਤੁਸੀਂ। ਤੇ ਰਿਜ਼ਲਟ ਬਹੁਤ ਵਧੀਆ, ਸਾਈਡ ਇਫੈਕਟ ਕੋਈ ਨਹੀਂ ਹੈਗਾ।
ਹਾਂ ਜੀ, ਹਾਂ।
ਤੇ ਮੀਆਂ ਜੀ?
ਮੀਆਂ ਮਲੇਰਕੋਟਲਾ ਬੀਜ ਸਟੋਰ ਮੁੱਦਕੀ।
ਮੁੱਦਕੀ। ਤੇ ਲੈ ਕੇ ਜ਼ਰੂਰ ਜਾਇਓ ਜੋ, ਆ ਖੁੱਲੀ ਹੈਗੀ ਤਾਂ ਕਿ ਦਿਖਾਇਓ।
ਹਾਂ ਯਾਰ।
ਲਓ ਜੀ, ਤੁਹਾਨੂੰ ਦਿਖਾ ਦਿੰਨੇ ਆ, ਸਾਰੀ ਨਿੰਮ ਦੀ ਬਣੀ ਆ ਇਹ। ਤੇ ਰਿਜ਼ਲਟ ਵੀਰ ਕਹਿੰਦਾ ਬਹੁਤ ਵਧੀਆ। ਤੇ ਆਪਾਂ ਅੱਜ ਜਾ ਕੇ ਫਿਰ ਪਾਉਨੇ ਆ ਤੇ ਫਿਰ ਤੁਹਾਨੂੰ ਰਿਜ਼ਲਟ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆ ਦੇ ਲਓ, ਆਹ ਚੀਜ਼ ਆ। ਇਹਦਾ ਦੇਣਾ ਆਪਾਂ ਕਿੱਦਾਂ ਪਾਉਣੀ ਆ ਇਹ?
ਇਹ ਆਪਣੇ ਇਹਦਾ ਛਿੱਟਾ ਦੇ ਦਿਓ ਜੀ, ਪਾਣੀ ਲਾਉਣ ਤੋਂ ਪਹਿਲਾਂ।
ਅੱਛਾ।
ਪਾਣੀ ਲਾਉਣ ਤੋਂ ਪਹਿਲਾਂ, ਬਾਅਦ ਚੋਂ ਪਾਣੀ ਲਾਓ।
ਬਾਅਦ ਚੋਂ ਪਾਣੀ ਲਾ ਲਓ। ਠੀਕ ਹੈ ਜੀ। ਲਓ ਮਿੱਤਰੋ, ਆਪਾਂ ਇਹ ਲੈ ਕੇ ਆ ਗਏ ਹਾਂ ਖੇਤ ਤੇ ਹੁਣ ਆਪਾਂ ਪਾਉਣ ਲੱਗੇ ਆ ਇਹਨੂੰ ਪਨੀਰੀ ਦੇ ਵਿੱਚ। ਪਨੀਰੀ ਨਾ ਉਦਣ ਜਿਹੜੀ ਆਪਾਂ ਇੱਕ ਸਪਰੇਅ ਕੀਤੀ ਸੀ, ਪਤਾ ਨਹੀਂ ਤਾਂ ਹਵਾ ਨਾਲ ਤੇ ਪਤਾ ਨਹੀਂ ਉਹ ਸਪਰੇਅ ਨਾਲ ਨਾ ਪੱਤੇ ਜਿਹੇ ਉੱਤੋਂ ਥੋੜ੍ਹੇ ਥੋੜ੍ਹੇ ਨਰਮ ਸੀਗੇ, ਉਹ ਉੱਤੋਂ ਮਾੜੇ ਮਾੜੇ ਪੀਲੇ ਜਿਹੇ ਹੋ ਗਏ। ਤੇ ਹੁਣ ਆਹ ਕਰਕੇ ਦੇਖਦੇ ਆ, ਇਹ ਰਿਜ਼ਲਟ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਵਧੀਆ ਚੀਜ਼ ਹੈ ਇਹ ਨੀਮ oil, ਯਾਨੀ ਗਟੋਲੀਆਂ ਦਾ। ਆਹ ਦੇਖੋ ਬਣਿਆ ਹੋਇਆ ਇਦਾਂ ਦੀ ਇਹ ਖਾਦ ਆ, ਸਮਝ ਕੇ ਚੱਲੋ ਇੱਕ। ਤੇ ਨਿੰਮ ਤਾਂ ਤੁਹਾਨੂੰ ਪਤਾ ਹੀ ਆ ਵੀ ਕਈ ਕੰਮ ਆਉਂਦੀ ਆ। ਆ ਸਾਰੀਆਂ ਗਟੋਲੀਆਂ ਦਾ ਹੀ ਬਣਿਆ ਹੋਇਆ। ਤੇ ਇਹ ਆਪਾਂ ਹੁਣ ਟਰਾਈ ਕਰਦੇ ਆ, ਪਾਉਨੇ ਆ ਪਨੀਰੀ ਦੇ ਵਿੱਚ ਤੇ ਫਿਰ ਰਿਜ਼ਲਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਰਾਤ ਵਾਲਾ ਤਾਂ ਖੈਰ ਰੱਬ ਦਾ ਫੋਕਾ ਨਿਕਲ ਗਿਆ। ਅੱਜ ਹੁਣ ਫੇਰ ਲਹਿੰਦੇ ਵਾਲੇ ਪਾਸੇ ਬੱਦਲ ਕਾਫੀ ਬਣਿਆ, ਕਹਿੰਦੇ ਆ ਮੀਂਹ ਹਨੇਰੀ ਆਉਣਾ। ਬਾਕੀ ਦੇਖਦੇ ਆ, ਰਾਤ ਤਾਂ ਹਵਾ ਜੀ ਤੇ ਥੋੜੀਆਂ ਬਹੁਤੀਆਂ ਕਣੀਆਂ ਪਈਆਂ। ਸੋ ਅੱਜ ਦੇਖਦੇ ਆ ਰੱਬ ਮੀਂਹ ਪਾਉਂਦਾ ਹੈ ਕਿ ਨਹੀਂ ਪਾਉਂਦਾ। ਬਾਕੀ ਐਤਕੀ ਇੱਕ ਗੱਲ ਹੈਗੀ ਆ, ਐਤਕੀ ਪੁਰੇ ਦੀ ਹਵਾ ਹੀ ਜ਼ਿਆਦਾ ਵਗਦੀ ਆ ਹਨਾ, ਪੱਛੋਂ ਬਹੁਤ ਘੱਟ ਵਗੀ ਆ। ਸੋ ਅੱਜ ਹੋ ਗਈ ਆ 3 ਜੂਨ ਤੇ ਪੁਰਾ ਹਾਲੇ ਵੀ ਠੰਡਾ ਚੱਲੀ ਜਾਂਦਾ। ਉਹ ਗਰਮੀ ਤਾਂ ਹੈ ਨਹੀਂ ਜਿਹੜੀ ਆਪਾਂ ਕਹਿ ਸਕਦੇ ਆ। ਸੋ ਝੋਨੇ ਲੱਗਣੇ ਲੱਗ ਪਏ ਆ ਮੁੱਦਕੀ ਸਾਈਡ, ਕਿਉਂਕਿ ਉਹ ਫਿਰੋਜ਼ਪੁਰ ਚ ਪੈਂਦਾ। ਕਾਫੀ ਅੱਜ ਕੱਦੂ ਹੋਇਆ ਪਿਆ ਸੀਗਾ। ਸੋ ਹੁਣ ਵੀ ਇਧਰੋਂ ਲਹਿੰਦੇ ਵੱਲੋਂ ਬੱਦਲ ਬਣਿਆ। ਜੇ ਐਦਾਂ ਹੀ ਮੌਸਮ ਰਵੇ ਤਾਂ ਵਧੀਆ ਝੋਨੇ ਲੱਗ ਜਾਣਗੇ, ਬਾਕੀ ਲਾਈਟ ਦੀ ਵੀ ਪ੍ਰੋਬਲਮ ਨਹੀਂ ਆਉਂਦੀ।
ਮੂਡ ਜਿਹਾ ਬਣ ਗਿਆ, ਮੈਂ ਕਿਹਾ ਚਲੋ ਇੱਕ ਖਾਲਾ ਰਹਿੰਦਾ ਸੀ ਆਪਣਾ, ਉਹ ਵੀ ਘੜ ਦਈਏ। ਤੇ ਬੱਦਲ ਵੀ ਇਧਰੋਂ ਗੱਜਦਾ ਤੁਰਿਆ ਆਉਂਦਾ। ਬਾਕੀ ਦੇਖਦੇ ਆਂ ਮੀਂਹ ਪਾਉਂਦਾ ਕਿ ਨਹੀਂ। ਆਹ ਸੀਗਾ ਲੰਮਾ ਖਾਲਾ, ਹੁਣ ਅੱਗ ਲਾ ਦਿੰਨੇ ਆ ਤੇ ਇਹ ਵੀ ਹੁਣ ਨਿਬੇੜਤਾ ਕੰਮ। ਲਓ ਵੀ ਮਿੱਤਰੋ, ਖਾਲਾ ਵੀ ਛੇਤੀ ਛੇਤੀ ਘੜਤਾ, ਰੱਬ ਇਧਰੋਂ ਆਉਂਦਾ ਚੜ੍ਹਿਆ, ਖਾਲਾ ਬਣਾਤਾ ਆਪਾਂ ਵਧੀਆ। ਜ਼ਿਆਦਾ ਘਾਹ ਹੈ ਨਹੀਂ ਸੀ, ਕਰਚੇ ਜਿਹੇ ਸੀ ਕਣਕ ਦੇ, ਰਗੜਾ ਰਗੜਾਈ ਜਿਹੀ ਕਰਨ ਵਾਲੀ ਸੀਗੀ। ਮੂਡ ਹੀ ਹੁੰਦਾ ਜਦੋਂ ਕੰਮ ਦਾ, ਜੇ ਲੱਗ ਪਈਏ ਫਿਰ ਹਟਦੇ ਨਹੀਂ, ਨਾ ਕਰੀਏ ਤਾਂ ਫਿਰ ਕਰਦੇ ਨਹੀਂ। ਕਿਉਂ ਚੱਲ ਖਾਲਾ ਬਣ ਗਿਆ। ਹੁਣ ਮੀਂਹ ਪਈ ਜਾਵੇ, ਕੁਛ ਹੋਈ ਜਾਵੇ। ਓਹੋ, ਮੈਂ ਮੌਸਮ ਠੰਡੇ ਦਾ ਹੀ ਲਾਲਚ ਕਰ ਗਿਆ। ਮੈਂ ਕਿਹਾ ਇੱਕ ਤਾਂ ਛਾਂ ਹੈ ਤੇ ਨਾਲੇ ਆਪਣਾ ਹੈਗਾ ਹਵਾ ਵਗਦੀ ਹੈ, ਮੌਸਮ ਠੰਡਾ, ਕੰਮ ਨਿਬੇੜ ਲਈਏ। ਹੁਣ ਆਪਣਾ ਸਿਰਫ ਵਾਹਣ ਵਾਹੁਣ ਵਾਲਾ ਰਹਿ ਗਿਆ ਤੇ ਵੱਟਾਂ ਪਾਉਣ ਵਾਲੀਆਂ ਰਹਿ ਗਈਆਂ। ਉਹ ਆਪਾਂ ਨੇੜੇ ਜੇ ਵਾਹਣ ਵਾਹ ਕੇ ਵੱਟਾਂ ਪਾ ਦਿਆਂਗੇ, ਕੰਮ ਓਕੇ ਆ। ਚਲੋ ਹੁਣ ਜਿੰਦਰਾ ਲਾਈਏ ਕੋਠੀ ਨੂੰ ਤੇ ਚੱਲੀਏ ਘਰ। ਕਰਦਾ ਗੜ ਗੜ। ਵੈਸੇ ਇੱਧਰਲਾ ਮੀਂਹ ਆਉਂਦਾ ਨਹੀਂ ਹੁੰਦਾ, ਮੀਂਹ ਆਉਂਦਾ ਇੱਥੋਂ। ਇੱਧਰ ਬੱਦਲ ਘੱਟ ਆ, ਇੱਧਰ ਕੋਟਕਪੂਰਾ ਵਾਲੀ ਸਾਈਡ ਵੱਧ ਆ। ਬੱਦਲ ਬਹੁਤ ਜ਼ਿਆਦਾ ਆ, ਪਰ ਕੈਮਰੇ 'ਚ ਥੋੜ੍ਹਾ ਘੱਟ ਹੀ ਲੱਗਦਾ। ਉਹ ਹਵਾ ਐਨ ਜਮਾਂ ਟਿਕੀ ਆ ਭੱਠਿਆਂ 'ਚ ਤਾਂ ਨੂੰ, ਹਵਾ ਨਹੀਂ ਹੈਗੀ। ਚਲੋ, ਪੈ ਗਿਆ ਤਾਂ ਵੀ ਠੀਕ ਆ ਤੇ ਨਹੀਂ ਪਿਆ ਤਾਂ ਵੀ ਠੀਕ ਆ, ਪਰ ਆਹ ਕੁੱਤੇ ਬਹੁਤ ਤੰਗ ਕਰਦੇ ਆ। ਅੱਜ ਪਨੀਰੀ ਮਿੱਧੀ ਇਹਨਾਂ ਨੇ, ਖੜ ਜਾ। ਇਹ ਬਹੁਤ ਤੰਗ ਕਰਦੇ ਆ। ਇਹਨਾਂ ਵਿੱਚ ਖੌਰੂ ਪਾਉਂਦੇ ਨਾ ਪਨੀਰੀ ਦੇ, ਪੁੱਛ ਨਾ। ਚੱਲ ਵੀ ਝੋਟਿਆ ਚੱਲੀਏ, ਹੁਣ ਤਾਂ ਝੋਟਾ ਵਾਹਣ 'ਚ ਹੀ ਆ ਜਾਂਦਾ। ਘੋੜੀ ਲਿਆਂਦੀ ਬਈ ਆਪਾਂ, ਹੁਣ ਘੋੜੀ ਭੱਜੇ ਹਨਾ। ਲਓ ਵੀ ਅਸੀਂ ਵੀ ਘੋੜੀ ਵਾਲੇ ਬਣ ਗਏ, ਪਰ ਉਹ ਘੋੜੀ ਵਾਲੇ ਨਹੀਂ, ਆਹ ਘੋੜੀ ਵਾਲੇ। ਇਹਦੀ ਸਾਨੂੰ ਲੋੜ ਸੀਗੀ ਸਖਤ। ਪੱਖੇ ਪੁੱਖੇ ਸਾਫ਼ ਕਰਨੇ ਹੁੰਦੇ ਨਾ, ਇਹ ਲਿਆਇਆ 5 ਫੁੱਟੀ, ਨਾਲੇ ਲਿਆਂਦੀ ਖਾਦ, ਕਿਉਂਕਿ ਮੈਂ ਖਾਦ ਲੈ ਕੇ ਆਉਣੀ ਸੀ ਤੇ ਮੈਂ ਰੇਹੜੀ ਤੇ ਖਾਦ ਲਾਤੀ। ਫਿਰ ਮੈਂ ਆਖਿਆ ਵੀ ਮੈਨੂੰ ਫੇਰ ਲੈ ਕੇ ਜਾਣੀ ਪਊ ਜਾਂ ਮੈਨੂੰ ਕਿਸੇ ਨੂੰ ਲੈ ਕੇ ਜਾਣਾ ਪਊ। ਫਿਰ ਮੈਂ ਇਹ ਸੋਚਿਆ ਵੀ ਰੇਹੜੀ ਤੇ ਜਾਣੀ ਜਾਣੀ ਆ, ਘੋੜੀ ਵੀ ਲੈ ਹੀ ਲੈ। ਫਿਰ ਆਪਾਂ ਘੋੜੀ ਵੀ ਲੈ ਲਈ ਤੇ ਨਾਲ ਰੇਹ ਵੀ ਲੈ ਆਂਦੀ। ਉਹ ਜੇ ਰੇਹ ਤਾਂ ਆਪਣੇ ਕੋਲ ਹੈਗੀ ਸੀ, ਮੈਂ ਚਲੋ। ਹਾਂ, ਇਹ ਘੋੜੀ ਬਹੁਤ ਕੰਮ ਆਉਂਦੀ, ਕਿਉਂਕਿ ਏਸੀ ਜਿੱਦਣ ਲਾਇਆ ਨਾ, ਹੁਣ ਹਰੇਕ ਬੰਦਾ ਘੋੜੀ ਮੰਗਦਾ, ਕਹਿੰਦਾ ਬਈ ਘੋੜੀ ਚਾਹੀਦੀ ਆ, ਮੈਂ ਡਿੱਗ ਪਊਂ। ਪੌੜੀ ਤੇ ਹੁਣ ਚੜ੍ਹਨੋਂ ਹੀ ਹਟ ਗਏ, ਪੌੜੀ ਤਾਂ ਆਪਣੇ ਹੈਗੀ ਆ। ਤੇ ਮੈਂ ਕਿਹਾ ਚੱਲ।
ਇਹ ਆਈ 1000 ਰੁਪਏ ਦੀ 5 ਫੁੱਟ ਵਾਲੀ। ਜਿਹੜੀ 6 ਫੁੱਟ ਵਾਲੀ ਸੀ, ਉਹ 1100 ਦੀ ਸੀ। ਪਰ ਉਹ ਕਹਿੰਦਾ ਵੀ ਤੇਰਾ ਕੱਦ, ਮੈਂ ਕਿਹਾ ਆਪਦਾ ਹੀ 6 ਫੁੱਟ ਹੈਗਾ, ਛੱਤ ਨਾਲ ਮੁੜ ਕੇ ਮੁੜਿਆ ਕਰੂੰਗਾ। ਊਂ ਤਾਂ ਵੈਸੇ ਵੱਡੀ ਲਿਆਉਂਦਾ ਫਾਇਦਾ ਹੀ ਸੀ, ਹਨਾ? ਚਲੋ, ਉਹ ਤਾਂ ਕਹਿੰਦਾ ਵੱਡੀ ਲੈ ਜਾ, ਜੇ ਛੋਟੀ ਲਿਆਣੀ ਤੇ ਫਿਰ ਛੋਟੀ ਲੈ ਜਾਈਂ, ਪਰ ਰੰਗ ਰੁੰਗ ਨਾ ਲਾਈਂ। ਪਰ ਆਪਾਂ ਨੂੰ ਤਾਂ ਇਹੀ ਠੀਕ ਆ, ਫਿਰ 6 ਫੁੱਟ ਦਾ ਤਾਂ ਬੰਦਾ ਵੀ ਹੁੰਦਾ ਹੀ ਆ। ਓ ਬਈ, ਮੈਂ ਕਿਹਾ ਅੱਜ ਵਿਊ ਬਹੁਤ ਘੈਂਟ ਸੀਗਾ, ਮੈਂ ਕਿਹਾ ਇੱਕ ਸ਼ਾਟ ਲੈਂਦੇ ਆ ਉੱਪਰ ਖੜ੍ਹ ਕੇ। ਹਾਂ, ਇੱਧਰ ਗੱਜਦਾ ਲਿਸ਼ਕਦਾ ਆਉਂਦਾ, ਕਣੀਆਂ ਪੈਣ ਲੱਗ ਪਈਆਂ ਵੈਸੇ, ਮੀਂਹ ਆਊਗਾ। ਹਵਾ ਵੀ ਆ ਗਈ ਹੈ। ਆਹਾ, ਕਿੰਨੀ ਠੰਡੀ ਹਵਾ ਆ ਤੇ ਕਿਆ ਵਿਊ ਆ ਪਿੰਡ ਦਾ ਸਾਡੇ ਦਾ, ਘੈਂਟ ਆ। ਖਿੱਚੀ ਆਉਂਦਾ ਰੱਬ ਬਾਈ ਕੰਮ ਪੂਰਾ, ਮੀਂਹ ਪੂਰਾ। ਆਹ ਵੇਖ ਲਓ, ਪਰਨਾਲੇ ਹੀ ਵੇਖ ਲਓ ਤੁਸੀਂ। ਆਹ ਖਿੱਚੀ ਆਉਂਦਾ ਕੰਮ ਪੂਰਾ। ਕਾਫੀ ਮੀਂਹ ਪਾ ਗਿਆ ਵੈਸੇ, ਇੱਧਰਲਾ ਮੀਂਹ ਪੈਂਦਾ ਨਹੀਂ ਹੁੰਦਾ, ਟੇਢਾ ਜਿਹਾ ਹੋ ਗਿਆ ਉੱਧਰੋਂ ਵੀ। ਵਾਹ, ਮੀਂਹ ਪੈ ਗਿਆ, ਲਿਸ਼ਕਦਾ ਹੀ ਬੜਾ ਹੈ ਤੇ ਹਨੇਰੀ ਵੀ ਬੜੀ ਹੈ ਤੇ ਮੀਂਹ ਵੀ ਫੁੱਲ ਆ। ਇੱਧਰੋਂ ਆਪਣਾ ਛੱਤ ਵਾਲਾ ਕੰਮ ਵੀ ਤੁਹਾਨੂੰ ਕਰਾਉਂਦੇ ਚੈੱਕ, ਬਚਾ ਹੀ ਆ ਪਰ ਮਾੜਾ ਮੋਟਾ ਵਿੱਚੋਂ ਹੈਗੇ ਟੌਂਕੇ ਡਿੱਗਦੇ। ਉਹ ਸਾਹਮਣੇ ਮਾੜਾ ਜਿਹਾ ਲੀਕ ਹੋਇਆ, ਬਾਕੀ ਇੱਧਰ ਠੀਕ ਆ। ਤੇ ਇੱਥੇ ਮਾੜਾ ਮਾੜਾ ਚੋਂਦਾ। ਬਾਕੀ ਉਹ ਕੇਰਾਂ ਤੇੜਾਂ ਜਿਹੀਆਂ ਪਾਟੀਆਂ ਨਾ, ਜਿੱਥੇ ਆਪਾਂ ਨਵੇਂ ਬੱਤੇ ਪਾਏ, ਉੱਥੋਂ ਜਮਾਂ ਨਹੀਂ ਚੋਇਆ। ਬਾਕੀ ਸੈੱਟ ਆ, ਪਰ ਮੀਂਹ ਬੜਾ। ਲੈ। ਮਸਤੀ ਵੇ ਚੜ੍ਹੀ ਇਹਨਾਂ ਨੂੰ।
ਮੀਂਹ ਕੀ ਪੈ ਗਿਆ ਤਾਂ ਮਸਤੀ ਚੜ੍ਹ ਗਈ ਨਾ।
ਚੱਕ ਦਾ ਕੰਮ। ਅੱਜ ਗੁਰਦਿਲ ਦੀਆਂ ਫੇਵਰੇਟ ਸਬਜ਼ੀ ਹੈ।
ਮੇਰੀ ਵੀ।
ਫਲੀਆਂ। ਲਓ ਜੀ, ਅੱਜ ਅਸੀਂ 7:15 ਹੀ ਖਾਣਾ ਖਾਣ ਲੱਗ ਪਏ। ਸੋ ਅੱਜ ਖੇਤੋਂ ਆ ਕੇ ਅੱਜ ਦੁਪਹਿਰੇ ਕੁਛ ਨਹੀਂ ਖਾਧਾ, ਭੁੱਖ ਜਿਹੀ ਲੱਗੀ ਸੀ, ਮੈਂ ਕਿਹਾ ਉਸਤਾਦ ਲਾ ਹੀ ਲੈ ਅੱਜ। ਤੇ ਬਾਕੀ ਰੱਬ ਦੇ ਰੰਗ ਆ। ਆਹ ਵੇਖੋ, ਇੱਕ ਪਾਸੇ ਹੁਣ ਸੂਰਜ ਛਿਪਦਾ ਪਿਆ ਤੇ ਨਾਲ ਮੀਂਹ ਵੀ ਪਈ ਜਾਂਦਾ। ਮੀਂਹ ਵੈਸੇ ਕਾਫੀ ਪੈ ਗਿਆ, ਹੁਣ ਮੀਂਹ ਬੰਦ ਹੋ ਗਿਆ, ਕੱਲੀ ਹਨੇਰੀ ਆ। ਅੱਗੇ ਪੱਛੋਂ ਸੀ ਤੇ ਹੁਣ ਹੋ ਗਿਆ ਉਰੇ ਵੱਲੋਂ ਹਵਾ।
ਸੋ ਲਿਸ਼ਕੋਰ ਕੇ ਛਿਪਿਆ। ਸਿਆਣੇ ਕਹਿੰਦੇ ਹੁੰਦੇ, ਲਿਸ਼ਕੋਰ ਕੇ ਛਿਪੇ, ਮੀਂਹ ਫੇਰ ਪੈਂਦਾ ਹੁੰਦਾ, ਮੀਂਹ ਫੇਰ ਪਊਗਾ। ਸੋ ਚਲੋ ਵਧੀਆ, ਜਿਹੜੇ ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ ਇੱਧਰ ਏਰੀਏ 'ਚ ਝੋਨਾ ਲਾਉਂਦੇ ਆ, ਚਲੋ ਉਹਨਾਂ ਲਈ ਬੈਸਟ ਆ। ਮੁਕਤਸਰ ਕਾਫੀ ਮੀਂਹ ਪੈ ਗਿਆ, ਯਾਨੀ ਕਿਆਰੇ ਭਰ ਪਾ ਗਿਆ। ਇੱਧਰਲੀ ਸਾਈਡ ਸਾਰੇ ਲਹਿੰਦੇ ਵੱਲ ਕਾਫੀ ਮੀਂਹ ਪੈ ਗਿਆ। ਚਲੋ ਬੈਸਟ ਆ। ਸੋ ਆਪਣੇ ਮੀਂਹ ਕਾਫੀ ਪੈ ਗਿਆ, ਸੋ ਚਲੋ ਵਧੀਆ। ਸੋ ਇਹਦੇ ਨਾਲ ਥੋੜ੍ਹਾ ਸੌਖਾ ਹੋ ਜਾਊਗਾ। ਇਸ ਵਾਰ ਪੂਰਾ ਹੀ ਚੱਲੀ ਜਾਂਦਾ। ਸੋ ਆਪਣੀ ਜਿਹੜੀ ਛੱਤ ਸੀ ਉਹ ਕਾਮਯਾਬ ਹੋ ਗਈ ਹੈ। ਜਿਹੜੀ ਉੱਤੇ ਮਿੱਟੀ ਮੁੱਟੀ ਮੈਂ ਕੁੱਟੀ ਸੀ ਕੱਲ੍ਹ, ਸੁੱਕੀ ਮਿੱਟੀ ਪਾਤੀ ਸੀ ਨਾਲ ਮੈਂ, ਕਿਉਂਕਿ ਤੇੜਾਂ ਜਿਹੀਆਂ ਪੈ ਗਈਆਂ ਸੀ ਮਿੱਟੀ ਜਿਹੜੀ ਆਪਾਂ ਲਾਈ ਸੀ। ਤੇ ਉਹਦੇ ਨਾਲ ਉੱਤੋਂ ਐਨ ਮੈਂ ਕਹਿੰਦਾ ਰੋੜੂ ਮੀਂਹ ਪਿਆ, ਐਨ ਵਧੀਆ ਪ੍ਰੈਸ ਹੋ ਗਈ, ਸਾਰੀ ਮਿੱਟੀ ਵਿੱਚ ਵੜ ਗਈ ਤੇ ਕੰਮ ਐਨ ਛੱਤ ਦਾ ਵੀ ਡਨ ਹੋ ਗਿਆ। ਸੋ ਹੁਣ ਰੋਟੀ ਪਾਣੀ ਖਾ ਲਿਆ। ਸੋ ਹੁਣ ਤਾਂ ਨੀਂਦ ਵਾਜਾਂ ਮਾਈ ਮਾਰਦੀ ਆ, ਗਰਮੀ ਨੀਂਦ ਆਉਂਦੀ ਜ਼ਿਆਦੇ। ਪਰ ਇੱਧਰ ਕਣੀਆਂ ਪਈ ਜਾਂਦੀਆਂ ਠੰਡੀਆਂ ਠੰਡੀਆਂ, ਤੇ ਮੈਂ ਕਹਿੰਦਾ ਵੀ ਵਿਊ ਔਸਮ ਬਣਿਆ ਪਿਆ ਤੇ ਮਾਹੌਲ ਘੈਂਟ ਬਣਿਆ ਪਿਆ। ਸੋ ਘੈਂਟ ਗੱਲਬਾਤ ਆ। ਸੋ ਆਹ Vlog ਇੱਥੇ ਐਂਡ ਕਰਦੇ ਹਾਂ। Vlog ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੀ। ਜਿਉਂਦੇ ਵਸਦੇ ਰਹੋ। ਮੌਸਮ ਪੂਰਾ ਐਂਡ ਆ। ਆਹਾ, ਹਵਾ ਚੱਲਦੀ ਪੂਰੀ, ਵਿਊ ਪੂਰਾ ਘੈਂਟ। ਚਲੋ ਜੀ, ਬਾਏ ਬਾਏ।